ਸਿੱਖ ਦੇ ਘਰ ਜੰਮ ਕੇ ਕੱਲਾ ਸਿੱਖ ਨਹੀਂ, ਜਿੱਦਣ ਗੁਰੂ ਗੋਬਿੰਦ ਸਿੰਘ ਦੇ ਘਰ ਜੰਮਦਾ, ਸਿੱਖ ਉਦਣ ਹੀ ਬਣਦਾ ਹੈ। ਸਿੱਖ ਦੇ ਘਰ ਜੰਮ ਕੇ ਭਾਵੇਂ ਮੈਂ ਕਹੀ ਜਾ ਮੈਂ ਸਿੱਖ ਹਾਂ, ਭਾਵੇਂ ਮੈਂ ਬਾਣੀ ਨਹੀਂ ਪੜ੍ਹ ਰਿਹਾ, ਸਿਮਰਨ ਨਹੀਂ ਕਰ, ਉਹ ਇੱਕ ਧੜਾ ਹੈ, ਯਾਦ ਰੱਖਿਓ, ਉਹ ਇੱਕ ਧੜੇ ਦੇ ਰੂਪ ਚ ਅਰਥ ਹੋ ਰਹੇ ਨੇ। ਇਹ ਸਿੱਖ ਕਮਿਊਨਿਟੀ ਦੇ ਰੂਪ ਚ ਜੇ ਰੂਹਾਨੀਅਤ ਦੇ ਅਰਥ ਕਰਾਂਗੇ, ਸਿੱਖ ਇਹ ਉਹ ਕਈ ਵਾਰੀ ਕਹਿ, ਮੈਨੂੰ ਯਾਦ ਮੈਂ ਇੱਕ ਵਾਰੀ ਇੱਥੇ ਕਿਹਾ, ਕਵੀ ਦਰਬਾਰ ਸੀ ਜੀ, ਤੇ ਇੱਕ ਮੁਸਲਮਾਨ ਵੀਰ ਨੇ ਕਵਿਤਾ ਕਹੀ, ਕਮਾਲ ਕਰ ਦਿੱਤੀ, ਇੰਨੀ ਸੰਗਤ ਇਮੋਸ਼ਨਲ ਹੋਈ ਜੀ, ਰਹਿ ਰੱਬ ਦਾ ਨਾਂ। ਉਹਨੇ ਤੁਰਦਿਆਂ ਤੁਰਦਿਆਂ ਕਿਹਾ, ਸੰਗਤ ਜੀ ਮੇਰੀ ਅਰਦਾਸ ਕਰਿਓ, ਅਗਲਾ ਜਨਮ ਮੇਰਾ ਸਿੱਖਾਂ ਦੇ ਘਰ 'ਚ ਹੋਵੇ। ਸੰਗਤ 'ਚੋਂ ਜੈਕਾਰੇ ਛੱਡਣ ਲੱਗ ਪਏ, ਕਿਉਂਕਿ ਆਪਾਂ ਇਮੋਸ਼ਨਲ ਬੜੀ ਛੇਤੀ ਹੁੰਦੇ ਆ ਨਾ। ਸੈਕਟਰੀ ਬੜਾ ਸਿਆਣਾ ਸੀ, ਉਹਨੇ ਕਿਹਾ ਜੀ ਕਮਾਲ ਕਰ ਦਿੱਤੀ ਤੁਸੀਂ। ਤੇ ਕਹਿਣ ਲੱਗੇ, ਸਾਹਿਬ ਜੀ, ਕਵੀ ਸਾਹਿਬ ਜੀ, ਅਗਲੇ ਜਨਮ ਦੀ ਕੋਈ ਵੇਟ ਕਰਨ ਦੀ ਲੋੜ ਨਹੀਂ, ਸਵੇਰੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਕਕਾਰ ਲਵੋ, ਕੈਸ਼ਾਰਾ ਪਾਓ, ਗਾਤਰੇ ਕਿਰਪਾਨ ਪਾਓ, ਕੇਸ ਰੱਖ ਲੋਗੇ, ਕੰਘਾ ਸਿਰ 'ਚ ਰੱਖੋ, ਕਿਉਂਕਿ ਸਿੱਖ ਦੇ ਘਰ ਜਨਮ ਲੈਣ ਨਾਲ ਸਿੱਖ ਨਹੀਂ ਬਣਦਾ। ਕਮਿਊਨਿਟੀ ਪਿੱਛੋਂ ਮੁਸਲਮਾਨ ਹੋਵੇ, ਹਿੰਦੂ ਹੋਵੇ, ਜਦੋਂ ਅੰਮ੍ਰਿਤ ਦੀ ਦਾਤ ਲੈ ਜਾਂਦਾ, ਉਦਣ ਹੀ ਉਹ ਸਿੱਖ ਦੇ ਘਰ ਜਨਮ ਲੈਂਦਾ।